ਆਹ ਜਿਹੜੀ ਵੀਡੀਓ ਤੁਹਾਡੇ ਸਾਹਮਣੇ ਚੱਲ ਰਹੀ ਆ, ਇਹ ਹੈਦਰਾਬਾਦ ਦੇ ਇੱਕ ਜੰਗਲ ਦੀ ਆ, ਜਿਹੜਾ ਘੱਟੋ ਘੱਟ ਨਾ ਵਾਲਾ 400 ਏਕੜ ਏਰੀਏ ਵਿੱਚ ਫੈਲਿਆ ਹੋਇਆ ਹੈਗਾ। ਹੈਦਰਾਬਾਦ ਦੀ ਮੌਜੂਦਾ ਸਰਕਾਰ ਨੇ, ਅਨਮੁੱਲਾ ਰੇਵਾਨਾਥ ਰੈੱਡੀ ਦੀ ਸਰਕਾਰ ਨੇ ਇਸ ਗੱਲ ਦਾ ਦਾਅਵਾ ਕੀਤਾ ਗਾ ਕਿ ਇਸ ਨੂੰ ਉਜਾੜ ਕੇ ਅਸੀਂ ਇੱਕ IT sector ਜਿਹੜਾ ਹੈਗਾ ਉਹ ਸਥਾਪਿਤ ਕਰਨਾ, ਜਿਸ ਤੋਂ ਸਾਨੂੰ ਹਜ਼ਾਰਾਂ ਕਰੋੜ ਰੁਪਏ ਦੀ ਆਮਦਨੀ ਆਉਣੀ ਆ। ਸੋਚ ਕੇ ਤੁਸੀਂ ਹੈਰਾਨ ਰਹਿ ਜਾਓਗੇ ਕਿ ਹੈਦਰਾਬਾਦ ਦੇ ਵਿੱਚ ਜਿਹੜੀ ਮੌਜੂਦਾ ਸਰਕਾਰ ਆ, ਉਹ ਕਾਂਗਰਸ ਦੀ ਸਰਕਾਰ ਆ, ਅਨਮੁੱਲਾ ਰੇਵਾਨਾਥ ਰੈੱਡੀ ਦੀ ਸਰਕਾਰ ਆ। ਉਸ ਕਾਂਗਰਸ ਦੀ ਸਰਕਾਰ ਆ ਜਿਸ ਵਿੱਚ ਰਾਹੁਲ ਗਾਂਧੀ ਇਸ ਗੱਲ ਦਾ ਦਾਅਵਾ ਕਰਦਾ ਗਾ ਕਿ ਤੇਲੰਗਾਨਾ ਦੇ ਵਿੱਚ ਜੇ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਆ ਤਾਂ ਮੈਂ 1 ਮਿੰਟ ਵਿੱਚ ਉੱਥੇ ਹਾਜ਼ਰ ਹੋ ਜਾਵਾਂਗਾ। ਰਾਹੁਲ ਗਾਂਧੀ ਸਾਹਿਬ, ਇੱਥੇ ਬਹੁਤ ਵੱਡੀ ਜਿਹੜਾ ਉਜਾੜਾ ਗਾ ਉਹ ਹੋ ਰਿਹਾ, ਕਿਰਪਾ ਕਰਕੇ ਤੁਸੀਂ ਜ਼ਰੂਰ ਉੱਥੇ ਪਹੁੰਚੋ, ਇਸ ਨੂੰ ਰੋਕੋ, ਕਿਉਂਕਿ ਤੁਹਾਡੀ ਮੌਜੂਦਾ ਸਰਕਾਰ ਦੁਆਰਾ ਗੰਦੇ ਤਰੀਕੇ ਨਾਲ ਬਲਡੋਜ਼ਰਾਂ ਰਾਹੀਂ ਪਸ਼ੂ ਪੰਛੀਆਂ ਦੀਆਂ, ਹਿਰਨਾਂ, ਮੋਰਾਂ ਦੇ ਜਿਹੜੇ ਬਸੇਰੇ ਨੇ, ਹੋਰ ਪਸ਼ੂ ਪੰਛੀਆਂ ਦੇ ਜਿਹੜੇ ਬਸੇਰੇ ਨੇ, ਉਹਨਾਂ ਨੂੰ ਉਜਾੜ ਕੇ ਕਿਸੇ IT sector ਤੋਂ ਪੈਸਾ ਕਮਾਉਣਾ ਲਾਜ਼ਮੀ ਸਮਝਿਆ ਜਾ ਰਿਹਾ। IT sector ਜਿਹੜਾ ਹੈਗਾ ਉਹ ਜ਼ਰੂਰੀ ਨਹੀਂ ਕਿ ਇੱਕ ਜੰਗਲ ਨੂੰ ਉਜਾੜ ਕੇ ਬਣਾਇਆ ਜਾ ਸਕੇ। ਸਰਕਾਰ ਦੀਆਂ ਹੋਰ ਵੀ ਕੋਈ ਜ਼ਮੀਨਾਂ ਹੋਣਗੀਆਂ ਜਿੱਥੇ ਕੋਈ ਉਪਜਾਊ ਨਹੀਂ ਹੈਗੀ, ਜਿੱਥੇ ਕੋਈ ਜੰਗਲ ਨਹੀਂ ਹੈਗਾ, ਜਿੱਥੇ ਕੋਈ ਵਸੋਂ ਨਹੀਂ ਹੈਗੀ, ਉੱਥੇ ਵੀ ਤਾਂ ਇਹ ਜਿਹੜੇ IT sector ਨੇ ਉਹ ਬਣਾਏ ਜਾ ਸਕਦੇ ਨੇ। ਇਸ ਗੱਲ ਦਾ ਵਿਰੋਧ ਜਿਹੜਾ ਹੈਗਾ ਉਹ ਪਾਸ ਹੀ ਲੱਗਦੀ ਹੈਦਰਾਬਾਦ ਦੀ ਯੂਨੀਵਰਸਿਟੀ ਦੇ ਸਟੂਡੈਂਟਾਂ ਨੇ ਵੀ ਕੀਤਾ, ਜਿਸ ਦਾ ਸਰਕਾਰ ਨੇ ਗੰਦੇ ਤਰੀਕੇ ਨਾਲ ਉਹਨਾਂ ਨੂੰ ਕੁੱਟ ਮਾਰ ਕੇ ਭਜਾਇਆ ਉੱਥੋਂ, ਉਹਨਾਂ ਦਾ ਵਿਰੋਧ ਕੀਤਾ। ਸੋ ਮੈਂ ਇਹੀ ਕਹਿਣਾ ਚਾਹਾਂਗਾ ਕਿ ਜੇ ਤੁਸੀਂ IT sector ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਕਿਸੇ ਹੋਰ ਸਰਕਾਰ ਦੀ, ਆਪਣੀ ਹੀ ਸਰਕਾਰ ਦੀ ਕਿਸੇ ਜਗ੍ਹਾ 'ਤੇ ਬਣਾ ਸਕਦੇ ਹੋ ਜਿੱਥੇ ਪੰਛੀਆਂ ਨੂੰ, ਪਸ਼ੂ ਪੰਛੀਆਂ ਨੂੰ ਨਾ ਉਜਾੜਿਆ ਜਾ ਸਕੇ। ਰਾਹੁਲ ਗਾਂਧੀ ਸਾਹਿਬ ਨੂੰ ਬੇਨਤੀ ਆ ਕਿ ਤੁਸੀਂ ਪਿਛਲੇ ਦਿਨੀਂ ਵਕਫ ਬੋਰਡ ਤੁਹਾਨੂੰ ਵਧੀਆ ਨਹੀਂ ਲੱਗਿਆ, ਉਸ ਦਾ ਤੁਸੀਂ ਡਟ ਕੇ ਵਿਰੋਧ ਕੀਤਾ ਕਿ ਜਿਹੜਾ ਕਰਨਾ ਵੀ ਚਾਹੀਦਾ ਸੀ। ਹੁਣ ਤੁਹਾਡੀ ਸਰਕਾਰ ਇਹ ਚੀਜ਼ ਕਰ ਰਹੀ ਆ ਤਾਂ ਤੁਹਾਨੂੰ ਇਸ ਗੱਲ ਦਾ ਚਾਹੀਦਾ ਕਿ ਤੁਸੀਂ ਇਸ ਚੀਜ਼ ਨੂੰ ਰੋਕੋ ਜਾ ਕੇ ਉੱਥੇ। ਜਿੰਨੇ ਵੀ ਵੀਡੀਓ ਵੇਖ ਰਹੇ ਨੇ, ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟ ਕਰਕੇ ਜ਼ਰੂਰ ਦੱਸਿਓ।